ਤੇਜ਼ ਰਫਤਾਰ ਬਾਈਕ ਦੇ ਵੱਲੋਂ ਯੂ ਟਰਨ ਲੈ ਰਹੀ ਇਸ ਗੱਡੀ ਨੂੰ ਜ਼ੋਰਦਾਰ ਟੱਕਰ ਮਾਰੀ ਗਈ ਹੈ, ਜਿਸ ਦੇ ਵਿੱਚ ਵੇਖੋ ਕਿ ਬਾਈਕ ਸਵਾਰ ਉੜਦਾ ਹੋਇਆ ਸੜਕ ਤੇ ਜਾ ਡਿੱਗਿਆ ਹੈ ਤੇ ਦਰਦਨਾਕ ਸੜਕੀ ਹਾਦਸਾ ਵਾਪਰ ਗਿਆ। ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਾਂ ਅਬੋਹਰ ਦੀਆਂ ਇਹ ਤਸਵੀਰਾਂ, ਜਿੱਥੇ ਇੱਕ ਬਾਈਕ ਚਾਲਕ ਸੜਕ ਤੇ ਯੂ ਟਰਨ ਕੱਟ ਰਹੀ ਇਸ ਗੱਡੀ ਦੇ ਵਿੱਚ ਜਾ ਵੱਜਿਆ। ਵੇਖੋ ਕਿਵੇਂ ਜਿਹੜੇ ਗੱਡੀ ਚਾਲਕ ਹੈ ਤੇ ਬਾਈਕ ਸਵਾਰ ਹੈ, ਦੋਵੇਂ ਹੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦੇ ਨੇ। ਟੱਕਰ ਇੰਨੀ ਭਿਆਨਕ ਸੀ ਕਿ ਬਾਈਕ ਸਵਾਰ ਨੂੰ ਕਾਫੀ ਸੱਟਾਂ ਆਈਆਂ ਨੇ। ਤਾਂ ਤਸਵੀਰਾਂ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ ਨੇ। ਜ਼ਖਮੀਆਂ ਨੂੰ ਲੋਕਾਂ ਦੇ ਵੱਲੋਂ ਹਸਪਤਾਲ ਲਿਜਾਇਆ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਰੋਜ਼ ਦੀ ਤਰ੍ਹਾਂ ਆਪਣੀ ਬਾਈਕ ਤੇ ਸਵਾਰ ਹੋ ਕੇ ਕੰਮ ਨੂੰ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਹੀ ਇਹ ਵੱਡਾ ਹਾਦਸਾ ਵਾਪਰ ਗਿਆ। ਦੱਸਿਆ ਜਾ ਰਿਹਾ ਹੈ ਕਿ ਬਾਈਕ ਸਵਾਰ ਦੇ ਕਾਫੀ ਸੱਟਾਂ ਆਈਆਂ ਨੇ। ਇਹ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਦਰਦਨਾਕ ਸੜਕੀ ਹਾਦਸਾ, ਜਿਸ ਦੇ ਵਿੱਚ ਤੇਜ਼ ਰਫ਼ਤਾਰ ਬਾਈਕ ਸਵਾਰ ਜੋ ਕਿ ਯੂ ਟਰਨ ਲੈ ਰਹੀ ਇਸ ਗੱਡੀ ਦੇ ਵਿੱਚ ਜਾ ਵੱਜਿਆ, ਜਿਸ ਦੇ ਵਿੱਚ ਬਾਈਕ ਸਵਾਰ ਤੇ ਗੱਡੀ ਚਾਲਕ ਦੋਵੇਂ ਗੰਭੀਰ ਜ਼ਖਮੀ ਹੋ ਗਏ ਨੇ।
ਆਪਣੇ ਕੋਲ ਨਾ ਦੋ ਮਰੀਜ਼ ਆਏ ਆ, ਇੱਕ ਅਨੁਜ ਹੈ ਕੰਧ ਵਾਲਾ ਅਮਰਕੋਟ ਦਾ ਤੇ ਦੂਸਰਾ ਹੈਗਾ ਅਮਰ ਸਿੰਘ ਢਾਣੀ ਵਿਸ਼ੇਸ਼ਾਨਾਥ ਦਾ, ਤੇ ਇਹਨਾਂ ਦਾ ਮੋਟਰਸਾਈਕਲ ਤੇ ਕੋਈ ਆਟੋ ਦਾ ਕੋਈ ਐਕਸੀਡੈਂਟ ਹੋਇਆ। ਪੇਸ਼ੈਂਟ ਦੋਨੋਂ ਠੀਕ ਹੈ।
ਕਾਰਨ ਪਤਾ ਲੱਗਿਆ ਕਿਵੇਂ ਹੋਇਆ?
ਮੋਟਰਸਾਈਕਲ ਤੇ ਆਟੋ ਆਪਸ 'ਚ ਭਿੜੇ ਆ ਕਹਿੰਦੇ।
ਠੀਕ ਹੈ। ਪੀਆਈ?
ਪੀਆਈ ਦੋਨਾਂ ਦੀ ਕਰ ਦਿੱਤੀ ਆਪਾਂ।
ਤੇਜ਼ ਰਫ਼ਤਾਰ ਬਾਈਕ ਦੇ ਵੱਲੋਂ ਯੂ ਟਰਨ ਲੈ ਰਹੀ ਇਸ ਗੱਡੀ ਨੂੰ ਜ਼ੋਰਦਾਰ ਟੱਕਰ ਮਾਰੀ ਗਈ ਹੈ, ਜਿਸ ਦੇ ਵਿੱਚ ਵੇਖੋ ਕਿ ਬਾਈਕ ਸਵਾਰ ਉੜਦਾ ਹੋਇਆ ਸੜਕ ਤੇ ਜਾ ਡਿੱਗਿਆ ਹੈ ਤੇ ਦਰਦਨਾਕ ਸੜਕੀ ਹਾਦਸਾ ਵਾਪਰ ਗਿਆ। ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਾਂ ਅਬੋਹਰ ਦੀਆਂ ਇਹ ਤਸਵੀਰਾਂ, ਜਿੱਥੇ ਇੱਕ ਬਾਈਕ ਚਾਲਕ ਸੜਕ ਤੇ ਯੂ ਟਰਨ ਕੱਟ ਰਹੀ ਇਸ ਗੱਡੀ ਦੇ ਵਿੱਚ ਜਾ ਵੱਜਿਆ। ਵੇਖੋ ਕਿਵੇਂ ਜਿਹੜੇ ਗੱਡੀ ਚਾਲਕ ਹੈ ਤੇ ਬਾਈਕ ਸਵਾਰ ਹੈ, ਦੋਵੇਂ ਹੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦੇ ਨੇ। ਟੱਕਰ ਇੰਨੀ ਭਿਆਨਕ ਸੀ ਕਿ ਬਾਈਕ ਸਵਾਰ ਨੂੰ ਕਾਫੀ ਸੱਟਾਂ ਆਈਆਂ ਨੇ। ਤਾਂ ਤਸਵੀਰਾਂ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ ਨੇ। ਜ਼ਖਮੀਆਂ ਨੂੰ ਲੋਕਾਂ ਦੇ ਵੱਲੋਂ ਹਸਪਤਾਲ ਲਿਜਾਇਆ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਰੋਜ਼ ਦੀ ਤਰ੍ਹਾਂ ਆਪਣੀ ਬਾਈਕ ਤੇ ਸਵਾਰ ਹੋ ਕੇ ਕੰਮ ਨੂੰ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਹੀ ਇਹ ਵੱਡਾ ਹਾਦਸਾ ਵਾਪਰ ਗਿਆ। ਦੱਸਿਆ ਜਾ ਰਿਹਾ ਹੈ ਕਿ ਬਾਈਕ ਸਵਾਰ ਦੇ ਕਾਫੀ ਸੱਟਾਂ ਆਈਆਂ ਨੇ। ਇਹ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਦਰਦਨਾਕ ਸੜਕੀ ਹਾਦਸਾ, ਜਿਸ ਦੇ ਵਿੱਚ ਤੇਜ਼ ਰਫ਼ਤਾਰ ਬਾਈਕ ਸਵਾਰ ਜੋ ਕਿ ਯੂ ਟਰਨ ਲੈ ਰਹੀ ਇਸ ਗੱਡੀ ਦੇ ਵਿੱਚ ਜਾ ਵੱਜਿਆ, ਜਿਸ ਦੇ ਵਿੱਚ ਬਾਈਕ ਸਵਾਰ ਤੇ ਗੱਡੀ ਚਾਲਕ ਦੋਵੇਂ ਗੰਭੀਰ ਜ਼ਖਮੀ ਹੋ ਗਏ ਨੇ।
ਆਪਣੇ ਕੋਲ ਨਾ ਦੋ ਮਰੀਜ਼ ਆਏ ਆ, ਇੱਕ ਅਨੁਜ ਹੈ ਕੰਧ ਵਾਲਾ ਅਮਰਕੋਟ ਦਾ ਤੇ ਦੂਸਰਾ ਹੈਗਾ ਅਮਰ ਸਿੰਘ ਢਾਣੀ ਵਿਸ਼ੇਸ਼ਾਨਾਥ ਦਾ, ਤੇ ਇਹਨਾਂ ਦਾ ਮੋਟਰਸਾਈਕਲ ਤੇ ਕੋਈ ਆਟੋ ਦਾ ਕੋਈ ਐਕਸੀਡੈਂਟ ਹੋਇਆ। ਪੇਸ਼ੈਂਟ ਦੋਨੋਂ ਠੀਕ ਹੈ।
ਕਾਰਨ ਪਤਾ ਲੱਗਿਆ ਕਿਵੇਂ ਹੋਇਆ?
ਮੋਟਰਸਾਈਕਲ ਤੇ ਆਟੋ ਆਪਸ 'ਚ ਭਿੜੇ ਆ ਕਹਿੰਦੇ।
ਠੀਕ ਹੈ। ਪੀਆਈ?
ਪੀਆਈ ਦੋਨਾਂ ਦੀ ਕਰ ਦਿੱਤੀ ਆਪਾਂ।